ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਮਲਕੀਤ ਬਾਈ YouTube channel ਤੇ।
ਮਾਲਾ ਹਾਂ।
ਬਾਕੀ ਰੇਹ ਪਾਉਣ ਆਏ ਹੋਏ ਆ ਜੀ ਪਹਿਲਾ ਕਣਕ ਚ।
ਪਹਿਲਾ ਰੇਹ, ਪਹਿਲੇ ਰੇਹ ਚ ਘਾਣਾ ਪੂਰਾ ਤਕੜਾ।
ਬਾਹੀ ਪਾਉਣਾ ਹੁਣ ਇੱਕ, ਇਹਦੇ ਬਾਅਦ ਯੂਰੀਆ ਹੀ ਪੈਣਾ ਬਸ, ਜਿਹੜੇ ਦੋ ਥੈਲੇ ਪਏ।
ਕਣਕ ਤਾਂ ਵਧੀਆ ਖੜੀ ਅੱਜ ਵੀ ਹੁਣ।
ਕਣਕ ਵਧੀਆ ਬਾਈ, ਐਨ ਇੱਕ ਨੰਬਰ।
ਜਿਹੜਾ ਪਾਣੀ ਤੇ ਪਹਿਲਾਂ ਵੀ ਯੂਰੀਆ ਲਾਉਂਦੇ ਆ।
ਕਣਕ ਬਹੁਤ ਸੋਹਣੀ ਹੋ ਗਈ।
ਬਗੈਰ ਯੂਰੀਆ ਤੇ ਹੁਣ ਆ ਪਾਉਣ ਲੱਗੇ ਡੇਢ ਡੇਢ ਟੋਟਾ, ਸਵਾ ਸਵਾ।
ਸਵਾ ਸਵਾ ਹੀ ਪੈਣਾ।
ਸਵਾ ਸਵਾ ਵੀ ਪੈਣਾ ਬਸ। ਆ ਬਾਕੀ ਆ ਸਮਾਨ ਹੈ, ਹੈ ਕਿ ਨਹੀਂ?
ਬਾਕੀ ਤਾਂ ਆਹ ਤਾਂ ਤੇਰਾ ਉਹੀ ਆ, ਸਲਫਰ ਹੀ ਆ ਪਾਣੀ ਪੂਣੀ ਤੇ। 4-4 ਕਿਲੋ ਬਾਈ ਸਲਫਰ ਪਾਤਾ।
ਆ ਠੀਕ ਆ, ਸਲਫਰ ਸਾਲਾ ਸੇਮੀਆਂ ਵਰਗਾ ਹੈ। ਇਹ ਉੜਨੇ ਵਾਲਾ ਚੱਕਰ ਨਹੀਂ ਹੈਗਾ ਹਰਵੀਰ ਦਾ।
ਹੋਰ ਦੂਆ ਤਾਂ ਅੱਖਾਂ 'ਚ ਪੈਂਦਾ ਹੁੰਦਾ ਤਾ ਬਹੁਤ।
ਹੋਰ। ਇਹ ਸਾਲਾ ਆਏਂ ਆ ਜਿੱਦਾਂ ਤੇਲੇ ਦੀ ਦਵਾਈ ਹੁੰਦੀ ਹੈ ਸੇਮੀਆਂ ਦੀਆਂ। ਲੈ। ਇਹੀ ਜਿਹੀ ਹੁੰਦਾ ਉਹ।
ਤਿੰਨ ਥੈਲੇ ਬਾਈ ਆਪਾਂ ਨੇ ਗੇਰ ਤੇ।
ਤਿੰਨ ਦਾ ਘਾਣਾ ਹੁਣ ਰਲਾ ਦੇਣਾ।
ਤਿੰਨ ਦਾ ਘਾਣਾ ਹੁਣ ਰਲਾਉਣ ਲੱਗੇ ਆ।
ਅੱਧ ਗਿਰ ਗਿਆ, ਅੱਧ ਰਹਿ ਗਿਆ।
ਬਸ ਕੈਮਰਾਮੈਨ ਨੂੰ ਉਡੀਕ ਉਡੀਕ ਕੇ ਆਪੇ ਹਥਿਆਰ ਚੱਕਣਾ ਪਿਆ।
ਆਪੇ ਚੱਕਣੇ ਪਏ।
ਮਹਾਂ ਭਾਈ ਉਹਨੇ ਨਹੀਂ ਆਉਣਾ, ਗਿਆ ਹੋਇਆ ਹੋਣਾ ਕਿਧਰੇ ਨੂੰ, ਵੀ ਆਪੇ ਘਾਣਾ ਰਲਾ ਲੈ ਹੁਣ।
ਲੈ। ਹੁਣ ਤਾਂ ਇਹ ਮੈਂ ਕਹਿੰਦਾ 50-50 ਕਿਲੋ ਮਾਲ ਤਾਂ ਬਣੇ ਗਿਆ ਨਾ। ਮੰਨ ਕੇ ਚੱਲ 40 ਕਿਲੋ ਥੈਲਾ ਹੁੰਦਾ।
45 ਕਿਲੋ ਦਾ ਹੁੰਦਾ ਵਾ, 50 ਕਿਲੋ ਕਿੱਲੇ ਦਾ ਬਹੁਤ ਹੈ। ਹੁਣ ਬਾਈ ਇੱਕੇ ਛਿੱਟੇ ਨੇ ਹਿਲਾ ਦੇਣੀ ਕਣਕ ਹੁਣ ਬਸ ਇਹਨੇ।
ਹੈਂ?
ਉਹ ਆਹੀ ਛਿੱਟਾ ਤਕੜਾ ਲੱਗਣਾ ਤਾ ਪਹਿਲਾਂ। ਇਹਦੇ ਬਾਅਦ ਤਾਂ
ਕਿੱਥੇ ਗਿਰਨਾ ਤਾ? ਇਹ ਤਾਂ ਰਾਤ ਲੱਗ ਗਿਆ ਰੱਬ। ਨਹੀਂ ਕਿੱਥੇ ਗਿਰਨਾ ਤਾ ਇਹ।
ਪਾਣੀ ਬਚਾਅ ਕਰ ਗਿਆ।
ਘੋਰਿਆ ਬਥੇਰਾ ਏ। ਹੈਂ?
ਕਣਕ ਤਾਂ ਬਹੁਤ ਟੌਪ ਦੀ, ਇੱਧਰਲੀ ਸਾਈਡ ਤਾਂ ਬਹੁਤ ਵਧੀਆ ਕਣਕ ਖੜੀ ਲੈ।
ਹੋਰ?
ਆਹ ਸਾਈਡ ਥੋੜੀ ਜਿਹੀ ਹੌਲੀ ਇੱਧਰ ਨੂੰ ਹਲੇ।
ਨਾ ਠੀਕ ਹੈ, ਸਾਰੀ ਬਰਾਬਰ।
ਇੱਧਰ ਜੰਮੀ ਥੋੜੀ ਜਿਹੀ ਘੱਟ ਤੀ, ਹੁਣ ਸੈੱਟ ਹੋ ਗਈ ਐਨ। ਦੂਏ ਛਿੱਟੇ ਨੂੰ ਵਧੀਆ।
ਦੂਆ ਛਿੱਟਾ ਲਾਉਣਾ ਨਾ ਆਪਾਂ ਨੇ। ਉਹਦੇ ਪਹਿਲਾਂ ਟੋਟਾ ਜਾਂ ਸਵਾ ਟੋਟਾ, ਉਹਦੇ ਪਹਿਲਾਂ ਸਿੱਟਦਾ ਜਿੱਥੇ ਆਹ ਲਾਗ ਲਾਗ ਹੁਣ ਜੰਮੀ ਆ ਕਣਕ।
ਲੇਟ ਜੰਮੀ ਥੋੜੀ ਜਿਹੀ ਪਾਣੀ ਦੇ ਬਾਅਦ।
ਹਾਂ, ਇਹਦੇ ਮੈਂ ਸਵਾ ਟੋਟਾ ਪਹਿਲਾਂ ਮਾਰ, ਫਿਰ ਦੂਆ ਫੇਰ ਇਕੱਠਾ ਗਿਰ ਜਾਣਾ।
ਬਸ ਦੋ ਥੈਲੇ ਦੋਏ ਲਾਉਣੇ ਬਸ।
ਅਗਲੇ, ਦੋਏ ਘਾਣੇ ਲੱਗਣੇ ਆ। ਤੀਆ ਲਾਉਣਾ ਹੈ ਨਹੀਂ।
ਤੀਆ ਤਾਂ ਲੱਗਣਾ।
ਦੋਏ ਲੱਗਣੇ ਬਸ। ਠੀਕ ਨਹੀਂ?
ਦੋਏ ਕਾਕਾ, ਦੋ ਛਿੱਟੇ ਲਾਉਣੇ ਯੂਰੀਏ ਦੇ ਬਸ।
ਹੋਰ ਕਿਆ?
ਬਹੁਤ ਆ, ਦੋ ਥੈਲੇ ਬਹੁਤ ਆ ਕਿੱਲੇ ਦੇ।
ਹਾਂ। ਅੱਜ ਤਾਂ ਪਛਵਾ ਆ ਗਈ, ਅੱਜ ਦੱਖਣ ਨਹੀਂ ਆਇਆ।
ਪੱਛੋਂ ਮੁੜੇ, ਕੱਲ ਦੱਖਣ ਥੋੜਾ ਤੇਜ਼ ਚੱਲਿਆ।
ਦੱਖਣ ਦੇ ਤਾਂ ਕੰਮ ਕਰਿਆ ਪਿਆ ਹੈ। ਇੰਨਾ ਸ਼ੁਕਰ ਵੀ ਤੂੰ ਲੰਘ ਗਿਆ। ਆ ਖੇਤ ਇਹਨਾਂ ਦੇ ਜਾਂ ਵੀ ਗਿੱਲੇ ਪਏ, ਕੱਦਾ ਪਾਣੀ ਲਾਇਆ ਪਿਆ।
ਹਾਲੇ ਕਣਕ ਬੀਜਣੀ।
ਜਿੱਦਣ ਆਪਾਂ ਨੇ ਕਣਕ ਬੀਜੀ ਤੇ ਉਦਣ ਦਾ ਪਾਣੀ ਲਾਇਆ ਪਿਆ, ਜਾਂ ਵੀ ਟਰੈਕਟਰ ਦਾ ਪੈਰ ਕੱਟਦਾ ਹੈ। ਜਿੱਥੇ ਇਹ ਪਰਾਲੀ ਪਈ ਤੀ, ਜ਼ਿਆਦਾ ਗਿੱਲਾ ਸਮਾਂ ਥੱਲੇ।
ਉੱਥੇ ਜੰਮੀ ਗਿੱਲਾ। ਹਾਂ, ਆਹ ਗਾਰਾ ਪਿਆ ਜੀ ਹਲੇ।
ਹੋਰ?
ਕਦ ਬੀਜ ਹੋਣੀ ਹੈ ਲੈ।
ਇਹ ਤਾਂ ਖੁੱਲੇ ਹੀ ਨਹੀਂ ਯਾਰ, ਗਾਰਾ ਆ ਜਾ।
ਗਾਰੇ ਵਰਗੇ ਪਏ ਖੇਤ ਆ। ਇਹਨਾਂ 'ਚ ਕਿਆ ਕਣਕ ਬੀਜੂਗੇ ਹਲੇ।
ਜੇ ਕਿਤੇ ਮੀਂਹ
ਉਹ ਡਾਕਰ ਬਾਈ ਬੱਤ ਨਹੀਂ ਆਉਂਦੀ ਹੈਗੀ।
ਯਾਰ, ਉੱਥੇ ਗੰਨਾ ਹੁਣ ਬੀਜਾ ਸੀ, ਉਹਦਾ ਕਿਆ ਫਾਇਦਾ ਗੰਨੇ ਦਾ?
ਕਿੱਥੇ?
ਆ ਉੱਥੇ ਪਿੱਛੇ ਜੇ।
ਪਤਾ ਨਹੀਂ, ਹੁਣ ਕਣਕ ਬੀਜੂਗਾ ਪਰ।
ਕਣਕ ਬੀਜੂਗਾ, ਹੁਣ ਫਾਇਦਾ ਕੋਈ ਨਹੀਂ ਨਾ, ਗੰਨਾ ਉੱਕਣਾ ਹੀ ਪੈ ਰਹਿਣਾ ਨਾ, ਅੱਖ ਦੀ ਜਾਮਣ ਸ਼ਕਤੀ ਘਟ ਜਾਣੀ ਹੁਣ।
ਅੱਖ ਮਰ ਜਾਂਦੀ ਆ।
ਹੈਂ? ਅੱਖ ਤਾਂ ਮਰਨੀ ਓ ਆ ਹੁਣ। ਫੇਰ ਹੁਣ ਜਦ 5-6 ਮਹੀਨੇ ਵਿੱਚੇ ਪੈ ਰਹਿਣਾ ਮਿੱਟੀ ਦੇ। ਗੰਨਾ ਤਾਂ ਚਾਹੀਦਾ ਗੇਤਾ ਵੀ ਜਿਹੜਾ ਸਾਲਾ ਜੰਮਿਆ ਵੇ ਹੁਣ ਨੂੰ। ਬਸ। ਸਿਆੜ ਖੜੇ ਹੁਣ ਐਨ। ਜੇ ਹੁਣ ਗੰਨੇ ਨੇ ਖੜ ਜਾਣਾ ਉਹਨੇ ਵੀ। ਪਰ ਜੰਮ ਤਾਂ ਆਇਆ ਉਹ। ਖੜ ਗੰਨੇ ਨੇ ਉਹਨੇ ਵੀ ਜਾਣਾ। ਜੰਮਿਆ ਆਇਆ ਬਸ। ਤਕੜਾ ਘਾਣੇ ਹੀ ਕਰਦਾ ਕੰਮ ਪਹਿਲਾਂ ਤਾਂ।
ਤਿੰਨ ਤਿੰਨ ਤਾਂ ਘਾਣੇ ਰਲਾ ਲਏ, ਤਿੰਨ ਤਿੰਨ ਥੈਲਿਆਂ ਦੇ ਦੋ ਘਾਣੇ ਰਲਾ ਕੇ ਪੈ ਗਿਆ ਬਸ।
ਹੈਂ?
5 ਕਿੱਲਿਆਂ 'ਚ ਛੇ ਥੈਲੇ ਪਾਤੇ।
ਹਾਂ, ਛੇ ਪੈ ਗਏ।
ਥੈਲਾ ਥੈਲਾ ਹੀ ਮੰਨ ਕੇ ਚੱਲ। ਥੈਲਾ ਥੈਲਾ ਹੀ ਪਿਆ, ਅੱਗੇ 50 ਕਿੱਲੋ ਦੀ ਪੈ ਗਈ ਤੀ, ਹੁਣ 40-45 ਕਿੱਲੋ ਦੀ ਆ।
ਇਹ ਵੀ ਹੌਲੀ ਹੌਲੀ ਘਟੇ ਜਾਣੀ ਮੈਨੂੰ ਦਿਖਦੀ ਆ। ਸ਼ੀਸ਼ੇ ਜਿਹੇ ਪਰੇ ਕੰਮ ਆ ਜਾਣਾ।
ਡਲਿਆ, ਡਲਾ ਜਿਹਾ ਹੈ ਨਾ ਵਿੱਚ।
ਉਹ ਤਾਂ ਮਾੜਾ ਮੋਟਾ ਦਾਬ ਚ ਆਇਆ ਪਿਆ ਹੁੰਦਾ ਹੈ, ਹੱਥ ਨਾਲੇ ਫੁੱਟਦਾ। ਫੁੱਟਦਾ ਹੱਥ ਨਾਲੇ ਆ ਇਹ। ਮੈਂ ਇਹਨਾਂ ਵਿੱਚੇ ਸੁੱਟ ਦਵਾਂ ਸਮਾਨ।
ਆਹੋ, ਖੇਤ 'ਚ ਨਾ ਗੇਰੀਂ। ਕਣਕ ਬੀਜਣੀ ਅਗਲੇ ਨੇ, ਆਪਣਾ ਥੈਲੇ 'ਚ ਪਾ ਲੈ ਸਾਰਾ, ਆਹ ਫੁੱਲ ਲਿਫਾਫੇ 'ਚ ਫੂਕ ਦੂੰਗੇ ਇਹਨਾਂ ਨੂੰ।
ਇਹਨਾਂ ਨੂੰ ਥੱਲੇ ਫੂਕ ਦੂੰਗੇ। ਠੀਕ ਨੀ ਗੱਲ?
ਹੋਰ।
ਚੱਲ ਵੀ ਭਾਈ। ਜੇ ਇੱਕ ਨਾ ਛੱਡ ਦੇ ਖੇਤ ਮੈਂ ਤਾਂ ਉਛਲੇ ਮਾੜੀ ਹਵਾ ਆਈ ਆ, ਉਹ ਜਾਣਾ ਨੇ 20 ਕਿੱਲਿਆਂ ਪਰ। ਹੋ। ਚੱਲ ਵਿੱਚ। ਚੱਲ ਵਿੱਚ। ਚੱਲ। ਠੀਕ ਆ। ਆਹ ਤਾਂ ਪੋਲਾ ਡਲਾ ਯਾਰ। ਆਹ ਡਲਾ ਕੈੜਾ ਨਹੀਂ ਹੈਗਾ। ਕੈੜਾ ਤਾਂ ਹੁੰਦਾ ਜਿਹੜਾ ਮੋਗਰੀ ਨਾਲ ਫੁੱਟਦਾ ਫਿਰ।
ਭੰਨੇ ਨਹੀਂ ਦੂਏ।
ਇੰਨਾ ਕੁ ਤਾਂ ਦਾਬ ਮਾਰ ਜਾਂਦਾ ਯੂਰੀਆ। ਜੇ ਦਾਬ ਆ ਗਈ ਨਾ ਯੂਰੀਏ ਪਰ, ਗਰਮ ਗਰਮ ਚ, ਇੰਨਾ ਕੁ ਤਾਂ ਉਹ ਦਬ ਜਾਂਦਾ। ਹੈ ਕਿ ਨਹੀਂ?
ਅੱਜ ਫੌੜ ਲੈ ਕੇ ਆਏ ਵੇ ਆ। ਫੌੜ ਫਾਹੇ ਵੱਢਦਾ ਆਇਆ।
ਫੌੜ ਦਾ ਫਾਹੇ ਵੱਢਦੇ ਨਹੀਂ ਆਉਣਾ ਤਾਂ। ਦੂਆ ਕੱਲ੍ਹ ਨੂੰ ਮਿੱਲੂ ਜਾਊ ਫਿਰ।
ਹਾਂ, ਕੱਲ੍ਹ ਨੂੰ ਪਰਸੋਂ ਨੂੰ। ਮੇਰੀ ਸਲਾਹ ਇਹਨੂੰ ਲੈ ਕੇ ਜਾਵਾਂ।
ਤੇਰੇ ਨਹੀਂ, ਇਹਨੂੰ ਲੈ ਕੇ ਜਾਣਾ ਤੈਂ।
ਦੇ ਬ੍ਰੇਕਾਂ ਫੁੱਲ ਐ।
ਪਈਆਂ ਹੁਣ ਫੁੱਲ, ਭਰੇ ਵੇ ਨੂੰ ਲੱਗਣੀ ਇਹਦੀਆਂ।
ਹਾਂ।
ਹਾਂ, ਤੈਨੂੰ ਦੱਸਤੀ ਗੱਲ, ਖਾਲੀ ਨੂੰ ਫਿਰ ਲੱਗਦੀਆਂ ਨੇ ਫੁੱਲ। ਭਰੇ ਵੇ ਨੂੰ ਨਾ ਐਂ ਜਾਣਾ ਗੱਡੇ ਮੰਗਣਾ।
ਐਂ ਤਾਂ ਗੇਰਦੇ ਹੀ ਆ ਬੰਦੇ, ਕਿਤੇ ਥੋੜੇ ਫੌੜ ਆਉਂਦੇ ਉੱਥੇ।
ਗੱਡੇ ਨੂੰ ਤਾਂ ਪਿੱਛੇ ਰੇਹੜੀ ਨੂੰ ਘੜੀਸਾ ਹੁੰਦਾ ਹੀ ਆ, ਇਹਨੂੰ ਹੈ ਵੀ ਨਹੀਂ ਕੁਛ।
ਨਾ, ਨਾ, ਇੰਨਾ ਵੀ ਉਹ ਨਹੀਂ ਹੈਗਾ।
ਹੈਂ?
ਉਹ ਇੰਨੇ ਵੀ ਮੈਂ ਭੈਣ ਦਾ ਦੇਖੀ ਕਿੰਨੇ ਆਉਂਦੇ ਮਿੱਲ ਮਾ ਫੌੜ ਗੰਨਾ ਲੈ ਕੇ, ਉਹ ਆਉਂਦੇ ਨਹੀਂ ਹੈਗੇ ਉਹ।
ਬ੍ਰੇਕਾਂ ਬਰੂਕਾਂ ਦਾ ਕੋਈ ਦਬਾਅ ਨਹੀਂ ਬਾਈ।
ਲੈ।
ਇਹਦਾ ਬ੍ਰੇਕਾਂ ਦਾ।
ਫਾਹੇ ਵੱਢਦੇ ਆਉਂਦੇ ਆ ਮਿੱਲ ਨੂੰ ਫੌੜ, ਉਹ ਮੈਂ ਦੇਖੇ ਆ।
ਹੈਂ?
ਉਹ ਮਿੱਲ 'ਚ ਗੰਨਾ ਗੇਰਦੇ ਹੀ ਨਹੀਂ ਗਾਹਾਂ ਲੋਕ ਫੌੜਾਂ ਨਾਲ।
ਗੇਰਦੇ ਤਾਂ ਹੈਗੇ ਆ ਬਾਈ, ਬ੍ਰੇਕ ਹੁੰਦੀ ਨਹੀਂ ਹੈਗੀ। ਐਂ ਤਾਂ ਮੈਂ ਬਿਨਾਂ ਬ੍ਰੇਕਾਂ ਦੇ ਸਿੱਟੀ ਜਾਂਦਾ ਤਾ।
ਫੇਰ?
ਉਹ ਬੰਦੇ ਨੂੰ ਤੱਕ ਆ ਜਾਂਦੀ ਆ।
ਫਿਰ ਇਹਨੂੰ ਕਾ ਤੱਕ ਨੂੰ ਤਾਂ ਰੇਸ ਨਾਲੇ ਕੰਟਰੋਲ ਹੋ ਜਾਂਦਾ ਫੌੜ ਤਾਂ।
ਆਹੋ। ਐਂ ਤਾਂ ਹੁਣ ਕੁਲਦੀਪ ਸਿੱਟਦਾ ਹੀ ਆ, ਕੁਲਦੀਪ ਦੇ ਨੂੰ ਕਿਹੜਾ ਬ੍ਰੇਕਾਂ ਬਹੁਤ ਹੋਣੀਆਂ।
ਫੇਰ ਉਹਦਾ
ਹਿਸਾਬ ਦੀਆਂ ਬ੍ਰੇਕਾਂ ਹੁੰਦੀਆਂ ਫੌੜ ਨੂੰ।
ਫੌੜ ਦਾ ਕੋਈ ਵੀ ਆ, ਚੱਲ ਅਸੀਂ ਬ੍ਰੇਕ ਤਾਂ ਹਿਸਾਬ ਦੀ ਹੋਈ ਦੀ ਫੌੜ ਦੀ।
ਹਾਂ।
ਇਹ ਤਾਂ ਨਵੇਂ ਹੁਣ ਤੇਰੇ ਪ੍ਰੈਸ਼ਰ ਵਾਲੀਆਂ ਆ ਗਈਆਂ ਬਾ ਤੇਲ 'ਚ ਬ੍ਰੇਕਾਂ। ਨਹੀਂ ਤਾਂ ਪੁਰਾਣੇ ਦਾ ਹੁਣ ਬ੍ਰੇਕਾਂ ਦਾ ਕੰਮ ਹੁੰਦਾ ਹੀ ਆ, ਕੋਈ ਵੀ ਟਰੈਕਟਰ ਆ।
ਬਾਈ ਬ੍ਰੇਕ
ਇਹਦੀਆਂ ਬ੍ਰੇਕਾਂ ਫੁੱਲ ਐ, ਮੈਂ ਦੇਖੀਆਂ, ਜਦੇ ਰੁਕ ਜਾਂਦਾ।
ਹੈਂ?
ਇੱਕ ਗੇੜੇ ਨੂੰ ਤਾਂ ਲਿਜਾ ਕੇ ਦੇਖਣਾ ਮੈਂ।
ਉਹ ਬਾਈ ਜੀ, ਇਹਨੇ ਨਹੀਂ ਰੁਕਣਾ ਹੈਗਾ ਭਰੇ ਵੇ ਟਰੇਲੇ ਨੂੰ। ਦੇਖ ਲਈ ਰੋਕ ਕੇ ਵੀ ਰੁਕ ਜੂਗਾ।
ਸਾਧਨ ਹੈ ਨਹੀਂ ਨਾ ਕੋਈ।
ਲੈ, ਲੈ, ਬਹੁਤ ਔਖਾ ਬਾਈ।
ਇਹਨੇ ਵਿਚਾਰੇ ਨੇ, ਮੈਂ ਕਹਿੰਦਾ 10 ਕਿਲੋ, 7 ਕਿਲੋਮੀਟਰ ਜਾਣਾ ਹੋਣਾ ਤੁਰ ਕੇ।
ਹੋਰ।
ਸਕੂਲ ਤੇ ਆਇਆ ਹੋਣਾ। ਉਹ ਜਾਂਦਾ ਤੁਰਿਆ ਬਾਈ। ਕਹਿੰਦਾ ਬੱਸ ਤਾਂ ਨਹੀਂ ਲੰਘੀ ਕੋਈ ਸਕੂਲ ਵਾਲੀ। ਇਹ ਸਰਕਾਰੀ ਸਕੂਲ ਵਾਲਾ ਮੁੰਡਾ ਇਹ।
ਇੱਧਰ ਬੱਸਾਂ ਨਹੀਂ ਲੱਗੀਆਂ ਹੋਈਆਂ। ਸਾਰੇ ਟੈਂਪੂ ਤੇ ਸਵਾਰੀ, ਫਿਰ ਸਵਾਰੀ ਦਾ ਹੈ ਨਾ ਹੁਣ ਇੱਧਰ ਨੂੰ ਆਏਂ ਤਾਂ ਨੇੜੇ ਹੀ ਆ ਰੋਪੜ ਇੱਥੇ ਨੂੰ। ਬੱਸਾਂ ਹੈ
ਨਾ। ਇਹ ਆਪਣੇ ਸਕੂਲ ਚ ਤੇ ਆਇਆ ਲੱਗਦਾ, ਝੱਲੀਆਂ ਪੜ੍ਹਦਾ ਹੋਣਾ।
ਬੱਸ ਤਾਂ ਆਪਣੀ ਸੜਕ
ਜਾਂ ਇੱਥੇ ਪੜ੍ਹਦਾ ਹੋਊਗਾ ਕਿਤੇ, ਹੈਂ?
ਉਹ ਬੱਸ ਤਾਂ ਆਪਣੀ ਸੜਕ ਪਰ ਨਹੀਂ ਮਿਲਦੀ, ਬੰਦਾ ਖੜਾ ਥੱਕ ਜਾਂਦਾ। ਹੈ ਕਿ ਨਹੀਂ?
ਘਟ ਗਈਆਂ ਹੁਣ।
ਘਟ ਗਈਆਂ ਬੱਸਾਂ।
ਉਹ ਕਿਉਂਕਿ ਇਹ ਜਿਹਨਾਂ ਕੋਲ ਹੁਣ, ਅੱਗੇ ਲੋਕਾਂ ਕੋਲ ਸਾਧਨ ਘੱਟ ਹੁੰਦੇ ਤੇ ਹੁਣ ਜਿਹਨਾਂ ਅੱਧਿਆਂ ਕੋਲ ਹੱਦ ਤੇ ਜ਼ਿਆਦਾ ਸਾਧਨ ਹੋ ਗਏ, ਜਿਨ੍ਹਾਂ ਕੋਲ ਵਿਚਾਰਿਆਂ ਕੋਲ ਹੈ ਨਹੀਂ, ਹੁਣ ਉਹਨਾਂ ਨੂੰ ਔਖੀ ਹੋ ਗਈ।
ਲਾਹੌਰ।
ਹੁਣ ਬੱਸਾਂ ਵਾਲਿਆਂ ਨੇ ਵੀ ਟਾਈਮ ਘਟਾ ਤੇ, ਜੇ ਸਵਾਰੀ ਆਊਗੀ ਤਾਂ ਤੇਲ ਪੈਣਾ, ਤਾਂ ਕੰਮ ਚੱਲਣਾ।
ਵਾਲੇ ਨਿਆਣੇ ਨੂੰ ਤਾਂ ਚਾਹੀਦੀ ਬੈਟਰੀ ਵਾਲੀ ਸਕੂਟਰੀ, ਸਮਝਿਆ ਗੱਲ?
ਹੁਣ ਗੁੰਜਾਇਸ਼ ਹੀ ਨਹੀਂ ਹੁੰਦੀ ਅਗਲੇ ਕਈਆਂ 'ਚ।
ਗੁੰਜਾਇਸ਼ ਦਾ ਤਾਂ ਜਦ ਹੁਣ ਆਏਂ ਆ ਵੀ ਦੋ ਤਿੰਨ ਨਿਆਣੇ, ਇੱਕ ਦੋ ਤਾਂ ਪੜ੍ਹਦੇ ਹੀ ਹੁੰਦੇ ਘਰ ਦੇ, ਦੋ ਜਣੇ ਆਰਾਮ ਨਾਲ ਆ ਜਾਂਦੇ ਸਕੂਟਰੀ ਪਰ ਫਿਰ, ਠੀਕ ਨਹੀਂ ਗੱਲ?
ਚੁਪਕੀ ਮੰਡ ਜਾਣਾ ਕਹਿੰਦਾ। ਫੇਰ? 2 ਕਿਲੋਮੀਟਰ ਦਾ ਟੋਟਾ ਤਾਂ ਉਹ ਟੈਂਕੀ ਚੱਕੇ ਹੋ ਜਾਣਾ ਇਹ।
2 ਕਿਲੋਮੀਟਰ ਦਾ ਉਹ ਫਿਰ ਗਾਹਾਂ ਜਾ ਕੇ ਉਹ।
ਉਹ ਕਹਾਂ ਉਹ ਬੈਠ ਗਿਆ ਵਿਚਾਰਾ, ਉਹ ਦੇਖੂਗਾ ਹੁਣ।
ਦੇਖੂਗਾ ਹੁਣ।
ਸਾਧਨ ਦੇਖੂਗਾ ਕੋਈ।
ਮੈਂ ਤਾਂ ਸਕੂਟਰ ਸਕਾਟਰ ਬਹੁਤ ਆਉਣੇ ਆ। ਹੈ ਕਿ ਨਹੀਂ? ਬਥੇਰੇ ਆਉਣੇ ਸਕੂਟਰ।
ਫੌਜੀ, ਚੁਪਕੀ ਮੰਡ ਕਿੱਥੇ ਕਾ ਉਰੇ? ਉਹ ਗਾਹਾਂ ਲੰਘ ਜਾਂਦਾ ਨਾ।
ਉਹ ਜਿਹੜਾ ਘਰ ਗਾਹਾਂ ਹੈ ਦੁਕਾਨ, ਕਈ ਘਰ ਉਹ ਹੋਣੇ ਆ ਨਾ। ਆਹਾ। ਫਿਰ ਤਾਂ ਨੇੜੇ ਹੀ ਆ ਯਾਰ।
ਉਹ ਗਾਹਾਂ ਤੱਕ ਲੰਘ ਜਾਂਦੀ, ਦਰਿਆ ਤੱਕ ਇਹ।
ਉਹ ਪਰਾਂ ਚਲੀ ਜਾਂਦੀ ਉਹਨੂੰ ਕਿਹੜੀ ਥਾਈਂ? ਹੈਂ? ਜਿੱਥੇ ਦੁੱਲੋ ਦੀ ਜ਼ਮੀਨ ਹੁੰਦੀ ਤੀ।
ਇਹਨੂੰ ਕਿਆ ਪਤਾ?
ਐਂਡ ਪਤਾ ਇਹਨੂੰ। ਜਿੱਥੇ ਡਾਕਟਰ ਨੇ ਵਾਹੀ ਵੀ ਤੀ ਇੱਕ ਜ਼ਮੀਨ ਗਾਹਾਂ, ਦੁੱਲੋ ਹੁੰਦਾ ਤਾਂ ਇੱਕ MLA ਪਤਾ ਨਹੀਂ ਕਿਆ ਤਾ, ਮੰਤਰੀ ਮੁੰਤਰੀ।
ਇਹਨੂੰ ਕਿੱਥੇ ਪਤਾ?
ਤੁਸੀਂ ਮੰਡ ਮਾਰਿਆ ਨਾ, ਸਾਨੂੰ ਥੋੜਾ ਸਾਰਾ ਪਤਾ।
ਤੇ ਤੁਹਾਡੇ ਕਿਆ ਹੁਣ ਦਾ ਉਹ ਆ, ਹੁਣ ਪਿੱਛੇ ਜਿਹੇ ਆਏ ਆ ਇਹ ਰਹਿਣ ਉਰੇ।
ਕੌਣ ਹੈ?
ਫੌਜੀ ਸਾਹਿਬ।
ਲੈ, ਫੌਜੀ ਥੋੜਾ ਜਿਹਾ ਜੱਦੇ ਆਏ ਵੇ ਆ।
ਨਾ ਜੀ। ਹਾਂ? 10 ਕੁ ਸਾਲ ਹੋ ਗਏ, ਤਾਂ ਥੋੜਾ ਜਿਹਾ।
ਆਹੋ, ਫਿਰ ਉਹੀ ਹੈ ਨਾ।
ਫਿਰ ਇਹਨੂੰ ਕਿਆ ਪਤਾ ਵਿਚਾਰੇ ਨੂੰ ਦੁੱਲੋ ਕੌਣ ਹੈ?
ਉਹ ਉਹਨੂੰ ਕਹਿੰਦੇ ਵੀ ਚੁਪਕੀ ਮੰਡ ਡਾਕਟਰ ਅੰਕਲ ਹੀ।
ਤਰੇ ਪਾਤਾ ਕਿ ਨਹੀਂ?
ਇਹ ਪਾਣਾ ਇਹ ਕੱਢ ਕੁੱਢ।
ਪਾ ਦੇ।
ਕਰਿਆ ਬੰਦ ਪਾਣੀ? ਕਟਾਈ ਕਰੂੰਗਾ ਮੈਂ ਹੁਣ ਸਾਲੇ ਦੀ, ਤੈਨੂੰ ਦੱਸਤਾ, ਜੇ ਪਾਣੀ ਪੈ ਗਿਆ ਉੱਥੇ।
ਉਹਨੇ ਟੈਂਕੀ 'ਚ ਦਾਣੇ ਰੱਖ ਲੈਣੇ ਸੀ।
ਹਾਂ।
ਦੇਖੀ
ਤੈਨੂੰ ਦੱਸਤਾ ਮੈਂ ਹੁਣ।
ਉਹ ਨਾ ਉੱਥੇ ਨਾ ਚੂਹਿਆਂ ਨੇ ਖੱਡਾ ਕੱਢਿਆ ਵਾ ਇੱਧਰ ਨੂੰ। ਉਹ ਮਿੱਟੀ ਜਿਹੀ ਆਲੂ ਵਾਲੀ ਕਹੀ ਰੱਖ ਲਿਆ ਕੇ ਯਾਰ ਇੱਕ। ਐ ਮੰਡ ਮਾ ਤਾਂ ਉਹੀ ਨਹੀਂ ਚੱਲਦੀ ਐ, ਦੂਜੀ ਚੌਰਸ ਕਹੀ ਤਾਂ।
ਇਹ ਚੱਲਦੀ ਨਹੀਂ।
ਆਲੂ ਨੁੱਕਰ ਵਾਲੀ ਕਹੀ ਚੱਲਦੀ ਉਹ ਤਾਂ। ਨੱਕਾ ਸੀ ਸਾਰੀ ਉਹਦੇ ਨਾਲ ਲਾਏ ਆ ਪਾਣੀ। ਉਹ ਥੋੜੀ ਕੁੱਤਾ ਜਾਂਦੀ ਵਿੱਚ। ਆਹ ਤਾਂ ਮਿੱਟੀ ਜੇ ਉੱਪਰ 5 ਕਿਲੋ।
ਲੈ ਫੜ ਫਿਰ, ਕੈਮਰਾ ਫੜ ਲੈ, ਅਸੀਂ ਰੇਹ ਤਾਂ ਪਾ ਲਈਏ। ਹਲੇ ਕੱਖ ਕੰਡਾ ਕਰਨਾ ਜਾ ਕੇ, ਲੇਟ ਹੁੰਦਾ ਕੰਮ ਬਹੁਤ।
ਕਰਦੇ ਦਾ ਹੁਣ ਅਸੀਂ ਛੱਡਣਾ। ਅੱਧ ਤਾਂ ਪਾਤਾ, ਅੱਧ ਰਹਿ ਗਿਆ।
ਅੱਛਾ ਜੀ।
ਮੰਨ ਕੇ ਚੱਲ, ਐ ਮੈਂ ਦੋ ਫਾਂਟਾਂ, ਤਿੰਨ ਫਾਂਟਾਂ ਹੋ ਗਈਆਂ
ਕਿਆ? ਤਿੰਨ ਥੈਲੇ ਪਏ ਹਲੇ, ਕੱਦੇ ਆਏ ਹੋਏ ਆ, ਤਿੰਨ ਰਹਿ ਗਏ।
ਜਲਦੀ ਬਹੁਤ ਟਾਈਮ ਹੈ। ਕਿੰਨਾ ਕੁ ਟਾਈਮ ਹੋ ਗਿਆ ਫੌਜੀ? ਵੱਜ ਗਏ 5?
ਨਾ ਜੀ।
5 ਵਜੇ ਤਾਂ ਹਨੇਰਾ ਹੁੰਦਾ।
ਇਹ ਤਾਂ 3:48।
4 ਵੱਜ ਗਏ ਹੋਣੇ ਨਾ?
3:48। ਬਸ 10 ਮਿੰਟ ਰਹਿ ਗਏ।
ਕਿੰਨਾ ਕੁ ਟਾਈਮ ਹੋਇਆ ਯਾਰ? ਆਪਾਂ 2 ਵਜੇ, 2:30 ਵਜੇ ਆਏ ਉਰੇ ਨੂੰ। ਫੇਰ ਕਿੰਨਾ ਕੁ ਟਾਈਮ ਹੋਇਆ?
ਚੱਲ ਆ ਜਾ, ਦੇਖਦੇ ਆ। ਆ ਜਾ, ਆ ਜਾ, ਹਿੰਮਤ ਨਾਲ।
ਆ ਗਿਆ, ਚੱਲ ਤੂੰ, ਮੈਂ ਤਾਂ ਤੇਰੇ ਨਾਲੇ ਨਾਲ ਐ।
ਫੌਜੀ, ਹੁਣ ਤਾਂ ਕਣਕ ਲੱਗ ਗਈ ਮੂੰਹ ਲੱਗਣ।
ਹਾਂਜੀ।
ਹੁਣ ਤਾਂ ਠੀਕ ਹੋ ਗਈ। ਪਹਿਲਾਂ ਮੈਨੂੰ ਆਇਆ ਤਾਂ ਮੈਂ ਹੋ ਗਿਆ ਉਹੀ ਕੰਮ ਫੇਰ।
ਨਹੀਂ।
ਅੱਜ ਪਾਲੀ ਦਾ ਜੰਮੇ ਐਨ ਹੁੰਦਾ ਨਾ।
ਹਾਂਜੀ, ਉਹ ਜੰਮੇ ਜੀ।
ਵਾਹ, ਹਰੇ ਹਰਾਈਆਂ ਮਾਰ ਦੂੰ ਦੂਰ ਤੇ ਐਨ।
ਹਾਂਜੀ।
ਉੱਥੇ ਵੀ ਕੱਲ੍ਹ ਨੂੰ ਰੇਹ ਸਿੱਟਣਾ ਸੀ। ਇੱਥੇ ਲਾਈ ਗਈ ਨਿਸ਼ਾਨੀ, ਮੈਂ ਦੇਖ। ਜਿਹੜਾ ਸਿੱਟਿਆ ਵਾ ਤਾਂ ਉਹ ਵੀ ਖੁਰ ਗਿਆ ਹੋਣਾ ਹੁਣ।
ਨਿਸ਼ਾਨੀ ਵੀ ਨੀ ਲੱਭਣੀ।
ਲਾਈ ਵੀ ਆ। ਲੈ, ਆਏ। ਇਹ ਮੇਰਾ ਇੱਧਰ ਉੱਧਰ ਤੇ ਇੱਧਰ ਨੂੰ ਆਇਆ ਵਾ, ਚੱਲ ਪਿੱਛੇ ਹੋ ਪਰਾਂ। ਇੱਕ ਫਾਂਟ ਛੱਡ ਦੇ ਤੇ ਬਾਬਾ। ਇੱਕ ਫਾਂਟ ਛੱਡ।
ਲੈ ਫੜ। ਠੀਕ ਆ।
ਮੈਂ ਇੱਕ ਫਾਂਟ ਹੈ ਉਹਦਾ।
ਬੱਚੇ ਫਾਂਟ ਹੈ।
ਉੱਧਰ ਨਹੀਂ ਸਿੱਟਣਾ ਹੈਗਾ ਯਾਰ, ਹੁਣ ਕੋਈ ਫਾਇਦਾ ਨਹੀਂ ਖਾਲੇ ਮੈਂ ਸਿੱਟ ਕੇ ਉਹਦਾ। ਮੋੜ ਮੈਂ ਸਿੱਟ ਦੂੰਗਾ ਇੱਥੇ ਝੋਲੀ ਜਿਹੀ ਪਾ ਕੇ। ਹੋ। ਜੇ ਨਾ ਮੀਂਹ ਪਿਆ 5-4 ਦਿਨ, ਫਿਰ ਪਾਣੀ ਲਾਉਣਾ ਹੀ ਪੈਣਾ ਉੱਥੇ। ਬਸ। ਰਾਤ ਰਾਤ ਉਸ ਨਾਲ ਖੁਰ ਜਾਣਾ ਉਹ। ਉਹ ਖੱਤੀ ਮੈਂ ਨਹੀਂ ਸਿੱਟਣਾ ਕੁਛ ਵੀ। ਹੁਣ ਤਾਂ ਫੌਜੀ ਤੇੜ ਪੈ ਗਈ ਹੈ ਨਾ?
ਹਾਂਜੀ।
ਹੁਣ ਮਹਾ ਤੇੜ ਪੈ ਗਈ ਐ। ਖਾਲ ਟੱਪਣੀ ਪੈਂਦੀ ਵੀ ਸਾਨੂੰ ਮੁੱਠੀ ਬੰਦ ਕਰਕੇ, ਨਹੀਂ ਤਾਂ ਉਹੀ ਸਪੀਡ ਚੱਲੀ ਜਾਈਏ। ਹਾਂ।
ਹਾਂਜੀ।
ਓਏ, ਸਾਲੇ ਨੂੰ ਖਿੱਚੀ ਲੱਗ ਗਈ। ਕਾਲੂ ਓਏ।
ਲੋ ਬਾਈ, ਬੂਟਿਆਂ ਵੱਲ ਆਇਆ ਫੇਰ, ਬੂਟੇ ਬੱਤ ਨਹੀਂ ਆਉਂਦੇ ਹੈਗੇ, ਪਾਣੀ ਤਾਂ ਜ਼ਿਆਦਾ ਲਾਤਾ ਇਹਨੂੰ।
ਨਹੀਂ, ਆਹ ਤਾਂ ਪਾਣੀ ਇਹਨਾਂ ਦਾ ਪਿਆ ਪਿਆ ਸੀ ਰਹਾ।
ਹੈਂ?
ਆਹ ਪਾਣੀ ਇਹਨਾਂ ਦਾ ਪਿਆ ਪਿਆ ਸੀ।
ਕਣਕ ਸਾਲਾ ਲੇਟ ਹੀ ਹੋਈ ਜਾਂਦਾ ਕੰਮ ਹੁਣ ਤਾਂ।
ਹਾਂ।
ਮੈਂ ਕਣਕ ਵਾਲਾ ਕੰਮ ਲੇਟ ਹੁੰਦਾ ਜਾਈ ਜਾਂਦਾ।
ਆਹ ਖਾਰਾਂ ਪਈਆਂ ਤੇ ਉੱਪਰ ਤੇ ਪਾਣੀ ਪਿਆ ਇਹਨਾਂ ਦਾ। ਚੱਲ ਦੇਖਦੇ ਆ, ਉਹ ਵੀ ਗੱਲ ਉਹਦੇ ਨਾਲ ਤਾਂ ਹੋਊਗਾ ਹੀ ਕੰਮ ਹੁਣ। ਉਹ ਵੀ ਤਾਂ ਬੀਜਣੀ ਆਪਣੇ ਗੰਨੇ ਵਾਲੀ। ਭਈਏ ਲਾ ਕੇ ਘੜ।
ਆ ਤਾਂ ਬੱਤ ਇੱਧਰ ਲੱਗਦਾ ਮੈਨੂੰ, ਬੱਤ ਇੱਧਰ।
ਲੈ, ਪੈ ਗਿਆ ਫਰਕ, ਉਹ ਤਾਂ ਪਾਣੀ ਪਿਆ ਵਾ ਉੱਥੇ।
ਫਿਰ ਡੌਲਾਂ ਜੀਆਂ ਕਰਾ, ਬੰਦਾ ਰੱਖ ਫਿਰ ਹੁਣ।
ਹੈਂ?
ਬੰਦਾ ਰੱਖ ਲੈ ਕੋਈ ਹੁਣ, ਆਪਣਾ ਤਾਂ ਗੰਨੇ ਚੱਲ ਜੂਗੇ ਇੱਧਰ।
ਘੁੰਮ ਕੇ ਆ ਪਹਿਲਾਂ, ਹੁਣ ਤਾਂ ਪਤਾ ਲੱਗਣਾ, ਉੱਧਰ ਨਾ ਗਿੱਲਾ ਹੋਵੇ। ਓ। ਜਦ ਤਾਈਂ ਕਹੀ ਨਹੀਂ ਮਿੱਟੀ ਛੱਡਦੇ, ਜਦ ਤਾਈਂ ਨਹੀਂ ਗੱਲ ਬਣਨੀ।
ਆ ਵੀ ਹਲੇ ਗਿੱਲਾ ਏ ਨਾ, ਇਹ ਫੋਲੇ ਹੋਣਾ ਬਾਈ।
ਉੱਧਰ ਨੂੰ ਤਾਂ ਬਹੁਤ ਫਰਕ ਪੈ ਗਿਆ।
ਇਹਦੇ ਚ ਮੈਂ ਕਹਿੰਦਾ ਪੇਤਲਾ ਪੇਤਲਾ ਰੂਟਾਵੀਟਰ ਘੁਮਾ ਦੇਵੇ।
ਨਹੀਂ, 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 ਨਹੀਂ।
ਬੱਤ ਆ ਜਾਣਾ।
ਰਹਿਣ ਦੇ ਤੂੰ, ਹੁਣ ਆਹ ਪਹਿਲਾਂ ਸਾਫ਼ ਕਰਾ ਇਹਨਾਂ ਨੂੰ। ਆਹ ਮਾਰੇ ਦੇ ਟੱਕ ਉਧਰ। ਲੈ ਹੁਣ ਚੱਲ ਜਾਣੀ, ਲੈ, ਆ ਵੇ, ਲੱਗ ਗਈ ਭੁਰਨ।
ਹੈਂ?
ਆ ਭੁਰਨ ਲੱਗ ਗਈ ਮਿੱਟੀ, ਆ ਵੇ। ਹੁਣ ਚੱਲ ਜਾਣੀ ਕਹੀ। ਠੀਕ ਨਹੀਂ?
ਆਹੋ।
ਜਿਹੜਾ ਉਧਰ ਬਾਅਦ ਤਾਂ ਬਹੁਤ ਵਧੀਆ ਹੋਇਆ, ਸਾਫ਼ ਹੋ ਗਿਆ ਖੇਤ ਹੁਣ।
ਨਹੀਂ ਤਾਂ ਹੋਰ ਤੁਰਨੀ ਤਾਂ ਹੁਣ।
ਹਾਂ, ਇੱਥੇ ਜੰਗਲ ਵਾਂਗੂ ਨਹੀਂ ਤੁਰਨ ਹੋਣਾ ਤਾਂ। ਠੀਕ ਆ ਯਾਰ ਆਹ।
ਆਹੋ।
ਹੁਣ ਬੱਤ ਜਾਈ ਆ ਇਹ। ਇੱਕ ਭਈਆ ਰੱਖੇ ਦੇ ਵੀ ਸ਼ੰਕਰ ਆ ਗਿਆ।
ਹਾਂ, ਰੱਖ ਲੈ।
ਉਹਨੂੰ ਰੱਖ ਲੈਂਦੇ, ਠੀਕ ਨਹੀਂ ਗੱਲ?
ਉਹਨੂੰ ਕਿਆ ਕਰਦੇ ਅੱਜ?
ਉਹਨੂੰ ਕਹਿਆ ਵੀ ਕਰ, ਕੱਲ ਨੂੰ ਪੁੱਛਦਾ। ਠੀਕ ਨਹੀਂ ਗੱਲ?
ਨਾਲੇ ਉੱਥੇ ਮੰਡ ਮੰਡ ਚ ਡੌਲਾਂ ਵਢਾ ਦੇ ਪਹਿਲਾਂ।
ਜਾਨੂੰ ਦੋ ਦਿਨ ਹੋਰ ਨਿਕਲ ਜਾਣੇ। ਕਿਹੜਾ ਡੌਲਾ ਵੀ ਵਢਾ ਦੂੰਗੇ ਗੱਲ ਇਹ।
ਬੰਨ ਜਾ।
ਪਹਿਲਾਂ ਫਿਰ ਡੌਲਾ ਵਢਾ ਦਿੰਦੇ।
ਦੋ ਤਿੰਨ ਦਿਹਾੜੀਆਂ ਜਿਹੜੀਆਂ ਲੱਗਦੀਆਂ ਲਵਾ ਕੇ
ਲਵਾ ਲੈਂਦੇ ਕਿਤੇ ਨਹੀਂ। ਠੀਕ ਨਹੀਂ ਗੱਲ? ਸਫਾਈ ਵੀ ਹੋ ਜੂਗੀ। ਹੋ। ਆਹ ਬੇਲ ਹੈ ਖੜੀ, ਇਹ ਵਾਲੀਆਂ ਹੁੰਦੀ ਹੈ ਬੂਟੇ ਨੂੰ, ਜਾਲੀਆਂ ਹੁੰਦੀ ਹੈ।
ਇਹ ਤਾਂ ਸਾਲੇ ਬੇਕਾਰ ਆ, ਵੱਢ ਗੜਾਸੇ ਨਾਲ।
ਇਹ ਤਾਂ ਵੱਢਣੇ ਹੀ ਪੈਣੇ ਆ।
ਆਹ।
ਇਹ ਤਾਂ ਵੱਢਣੇ ਹੀ ਪੈਣੇ ਆ। ਮੈਂ ਤਾਂ ਕਹਿੰਦਾ ਪਟਾ ਦਈਏ ਜੇ ਹੁਣ ਇਹੋ ਜਿਹੇ ਬੂਟੇ ਨੂੰ, ਇਹੋ ਜਿਹਾ, ਇਹ ਬੂਟਾ ਮਾੜਾ ਏ। ਆਹ ਜਿਹੜਾ ਹੁਣ ਇਹੋ ਜਿਹੇ ਨੂੰ ਕਿਆ ਫਾਇਦਾ ਰੱਖ ਕੇ।
ਨਰਮ ਹੈ ਹਲੇ ਤਾਂ।
ਇੱਧਰ ਨਰਮ ਹੈ ਕਿ ਉਹ ਡੌਲ ਜੋਗੀ ਤਾਂ ਹੋ ਗਿਆ ਇਹ। ਡੌਲ ਤਾਂ ਸਿੱਟ ਹੋ ਜਾਣੀ। ਠੀਕ ਨਹੀਂ ਗੱਲ, ਜਿਹੜਾ ਕੱਖ ਕਰਨਾ ਚਮਕਦੀ।
ਪਾਣੀ ਜ਼ਿਆਦਾ ਭਰ ਕੇ ਲਾਤਾ ਤੈਂ।
ਪਾਣੀ ਤਾਂ ਡਬਲ ਲੱਗਿਆ ਬਾਈ।
ਤਾਂ ਹੀ ਨਹੀਂ ਹੁਣ ਬੱਤ ਆਉਂਦਾ ਫਿਰ, ਡਬਲ ਲੱਗਿਆ।
ਪਾਣੀ ਡਬਲ ਲਾਇਆ, ਮੈਂ ਸਾਨੂੰ ਭਲਾ ਭਰ ਦਵਾਂ ਆਹ ਫੁੱਲ। ਹੋ।
ਉਹ ਤਾਂ ਹੀ ਨਹੀਂ ਤੋ ਹੁੰਦਾ। ਇੱਧਰ ਬੂਟੇ ਤਕੜੇ ਜ਼ਿਆਦਾ।
ਬਹੁਤ ਤਕੜਾ ਬੂਟਾ ਹੈ, ਹੁਣ ਪਤਾ ਲੱਗਦਾ ਬੂਟੇ ਦੇ ਦੇਖ ਕੇ। ਹੈਂ?
ਆਹ ਸਾਰੇ ਤਕੜੇ ਆ ਬੂਟੇ।
ਮੈਂ ਹੁਣ ਮੈਨੂੰ ਕਣਕ ਬੀਜਣ ਦੇ।
ਆਹੋ।
ਠੀਕ ਨੀ ਗੱਲ? ਹਾਂ। ਮੈਂ ਜੇ ਕਹਿੰਦਾ ਜੇ ਸਲਾਹ ਬਣ ਗਈ, ਮੈਂ ਕਣਕ ਪਟਾ ਦੂੰਗਾ, ਸਲਾਹ ਬਣ ਗਈ ਤਾਂ ਕਿ।
ਦੱਸ।
ਠੀਕ ਨੀ ਗੱਲ?
ਹਾਂ।
ਹਾਂ। ਮੈਂ ਕਣਕ ਪਟਾ ਦੂੰਗਾ, ਉਹਨੂੰ ਕੀ ਚੱਕਰ ਹੈ?
ਆਹੋ।
ਹਾਂ। ਠੀਕ ਹੈ, ਮੈਂ ਕਿਆ ਗੱਲ ਹੈ।
ਕਹਿੰਦਾ ਤਾਂ।
ਹਾਂ, ਹਾਂ, ਕਹਿੰਦਾ ਆਪਣਾ ਵੀ ਕਰ ਲਾ। ਮੈਂ ਕਰ ਲੂੰਗੇ। ਠੀਕ ਨੀ, ਮੈਂ ਜਿੱਥੇ ਮੈਂ ਕਹਿੰਦਾ ਉੱਥੇ ਠੀਏ ਪਰ ਆ ਜਾ ਭਾਈ, ਕਰ ਲਾ।
ਹਾਂ।
ਠੀਕ ਨੀ?
ਹਾਂ, ਤੇਰੇ ਬੂਟਾ ਤਾਂ ਦੇਖ ਕਿਹੋ ਜਿਹਾ ਪਿਆ।
ਹੁਣ ਆਹ ਬੂਟੇ ਮਾੜੇ ਆ, ਦੇਖ ਤਾਂ।
ਲੈ। ਤਕੜੇ ਬੂਟੇ ਸਾਰੇ ਬਾਈ ਆਹ ਇੱਧਰ।
ਸੌਦਾ ਤਾਂ ਫਿਰ ਮੈਂ 10 ਮਿੰਟ ਲੱਗਣੇ ਆ।
ਉਹ ਸਾਰੇ ਤਕੜੇ ਬੂਟੇ ਖੜੇ ਆ ਉਹਦੇ।
ਐਦੀ ਸੇ ਚਲੇ ਗਿਆ।
ਉਹ ਜਦ ਹੋਣਾ ਸੌਦਾ ਪਤਾ ਵੀ ਨਹੀਂ ਲੱਗਣਾ।
ਹੈਂ?
ਉਹ ਯਾ ਹੋਣਾ ਜਦੇ ਹੋਣਾ ਬਾਈ।
ਹੋਰ। ਇੱਧਰ ਤਾਂ ਨੀ ਪਾਣੀ ਪੈਂਦਾ ਯਾਰ, ਹੁਣ ਤੈਨੂੰ ਕਹਿਣਾ ਅਖਬਾਰ ਨੂੰ ਮਾੜਾ ਜਿਹਾ ਪਾਣੀ ਦੀ ਗੌਰ ਰੱਖੀ ਬਾਈ, ਬੀਜਣੀ ਕਣਕ ਅਸੀਂ।
ਆਹੋ। ਚੱਲੀਏ? ਚੱਲ ਦੇਖੀਏ ਭਾਈ, ਇਹ ਟਰਾਲਾ ਮੰਗਾਉਂਦੇ ਆ, ਲਦਾਈਏ ਗੰਨਾ, ਪਰਚੀਆਂ ਆਈਆਂ ਹੋਈਆਂ ਬਾਈ ਹੁਣ।
ਆਹ ਹੁਣ ਪਾਣੀ ਰੋਜ਼ ਇੱਧਰ ਨੂੰ ਲਾਉਂਦਾ ਆ, ਪਤਾ ਨੀ ਕਣਕ ਨੂੰ ਲਾਉਂਦਾ, ਪਤਾ ਨੀ ਕਿਆ ਚੀਜ਼ ਹੈ, ਇੱਧਰ ਗਾਹਾਂ ਬੀਜੇ ਵੇ ਨੇ।
ਬੂਟੇ ਬਾਟਿਆਂ ਨੂੰ।
ਕਹਿਣਾ ਯਾਰ ਜੇ ਮਿਲਿਆ ਉਹਨੂੰ ਵੀ ਆਹ ਲਾਗ ਲਾਗ ਬਾਈ ਪਾਣੀ ਨਾ ਪਾਈ ਪਵੇ, ਕਣਕ ਬੀਜਣੀ ਅਸੀਂ, ਠੀਕ ਨੀ ਗੱਲ? ਹੁਣ ਬੱਤ ਆਇਆ ਵਾ ਖੇਤ, 2 ਦਿਨ ਬੱਤ ਆ ਜਾਣੇ ਨੇ, ਹਲਦੀ ਨੂੰ ਬੱਟਾਂ ਸਾਫ਼ ਹੋਈਆਂ।
ਮੈਂ ਤਾਂ ਉਦਣ ਦਾ ਇੰਨੇ ਹੀ ਪੈਰ ਕੱਢਦਾ ਦੇਖਦਾ ਏ।
ਉਹ ਨਹੀਂ।
ਤੂੰ ਕਹੀ ਜਾਂਦਾ ਬੱਤ ਆ ਗਿਆ।
ਉਹ ਬੱਤ ਆ ਹੁਣ, ਆਈ ਨਾ ਬੱਤ ਹੀ ਨੇ।
ਇੰਨੇ ਹੀ ਪੈਰ ਉਦਣ ਕੱਢਦਾ ਤੇ ਇੰਨੇ ਹੀ ਹੁਣ ਕੱਢਦਾ 4 ਵਜੇ ਬਾਅਦ। ਧੁੱਪੇ ਨਹੀਂ ਲੱਗਦੀ ਬੂਟਿਆਂ 'ਚ। ਹਾਂ।
ਜੁੱਤੀ ਪਾਈ ਘੁੰਮਦਾ ਕਿ ਨਹੀਂ ਘੁੰਮਦਾ? ਉਧਰ ਘੁੰਮਦਾ ਤਾਂ। ਫੇਰ?
ਨਾ ਦਿਨ ਵੀ ਛੋਟੇ ਆ ਹੁਣ।
ਹਾਂ। ਵਿੱਚਾ ਪੱਤੇ ਕਰਕੇ ਧੁੱਪ ਨਹੀਂ ਲੱਗਦੀ। ਆ ਪੱਤੇ ਤੇ ਕੰਡ ਤਾਂ ਪੰਜੀ ਪਈ ਆ।
ਚੱਲ ਚੱਲੀਏ, ਕੱਦ ਵੀ ਬਹੁਤ ਆ ਬੂਟੇ ਦਾ ਬਾਈ।
ਆਹ ਬਿਮਾਰੀ ਆ ਇਹਨੂੰ, ਬੂਥਲੀ ਨੂੰ ਫੁੱਲ ਨਾ ਆਉਣ ਦਵੇ ਆਪ ਵੀ।
ਉਹ ਤੂੰ ਆ ਦੇਖ ਉੱਪਰ ਕੱਦ ਕਿੰਨਾ।
ਕੱਦ ਬਥੇਰਾ ਇਹਦਾ। ਮੈਂ ਕਿਹਾ ਆਹ ਜਿਹੜੇ ਉੱਪਰ ਚੜ੍ਹਦੇ ਨਾ ਪੂਲਰਾਂ ਦੇ ਆਹ ਬੂਟਾ, ਇਹ ਮੈਂ ਹੁਣ ਦਾਣੇ ਦੇਖੀ ਤੂੰ ਕਿਹੜੇ ਹਿਸਾਬ ਨਾਲ ਹੈ। ਇਹ ਲੈ, ਲੈ। ਹਾਂ। ਇਹ ਸਾਲੇ ਸਾਰੇ ਹੀ ਜੰਮਦੇ ਆ ਫਿਰ।
ਹਾਂ, ਬੀਜ
ਇਹਦਾ ਪੈਣਾ ਹੀ ਆ, ਜੰਮੇ ਹੀ ਫਿਰ ਜਦੋਂ ਇਹਦੀ ਸਪਰੇਅ ਕਰ ਦੋ।
ਬਸ ਬੀਜ ਆ ਇਹ।
ਇਹ ਬੀਜ ਆ ਇਹ। 10-10 ਦਾਣੇ ਹੋਣੇ ਕੀ ਸਾਲੇ ਫਲੀ ਚ। ਹਾਂ।
ਚੱਲੀਏ?
ਚੱਲ, ਚੱਲ ਫਿਰ।
ਚਲੋ ਚੱਲੀਏ।
ਦੇਖ ਭਾਈ ਹੁਣ ਕਿਆ ਕਹਿੰਦੇ ਆ।
ਠੀਕ ਆ ਜੀ।
ਫਿਰ ਲਿਆਈਏ ਟਰੇਲਾ ਟਰੂਲਾ ਦੇਖੀਏ।
ਆਹੋ।
ਠੀਕ ਨੀ ਗੱਲ? ਹਾਂ।
ਚੰਗਾ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।